ਤੇ ਤੁਹਾਨੂੰ ਚੱਲਣਾ ਦੁਰਬਲ ਹੋ ਜਾਊਗਾ। ਇਹ ਸੜਕਾਂ ਵੀ ਵਿਕ ਜਾਣਗੀਆਂ, ਬਹੁਤ ਸਾਰੀਆਂ ਵਿਕ ਚੁੱਕੀਆਂ ਨੇ, ਵੱਡੀਆਂ ਵੱਡੀਆਂ ਸੜਕਾਂ ਜਿਹੜੀਆਂ ਨੈਸ਼ਨਲ ਹਾਈਵੇਜ਼ ਬਣਾ ਕੇ, ਉਹ ਤੁਹਾਨੂੰ ਚੜਨ ਦਾ ਅਧਿਕਾਰ ਨਹੀਂ ਹੋਵੇਗਾ ਉਹਦੇ ਵਿੱਚ। ਜੇ ਸਿੱਖਿਆ ਦੇ ਖੇਤਰ ਜਿਵੇਂ ਅਰੁਣ ਜੇਤਲੀ ਸੀ, ਉਹ ਆਪਣੀ ਫਿਟਕਾਰ ਨਾਲ ਆਪ ਹੀ ਮਰ ਗਿਆ, ਉਹਨੂੰ ਅੱਜ ਵੀ ਜੇ ਬਚਾਇਆ ਹੋਇਆ। ਪੰਜਾਬ, ਹਰਿਆਣਾ ਤੇ ਯੂਪੀ ਦੀ ਸਟੇਟ ਨੇ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣਾ ਧਨ, ਇੰਨਾ ਸਾਡਾ ਧਨ ਜੀਐਸਟੀ ਦੇ ਵਿੱਚ ਸੈਂਟਰ ਦੇ ਵਿੱਚ ਜਾ ਰਿਹਾ ਹੈ। ਸੈਂਟਰ ਸਰਕਾਰ ਸਾਨੂੰ ਸਟੇਟ ਨੂੰ ਦੇਣ ਨੂੰ ਤਿਆਰ ਨਹੀਂ। ਇਸ ਲਈ ਜਿਹੜਾ ਮਤਲਬ ਕਿ ਅੱਜ ਤੇ ਤੁਸੀਂ ਕੈਲਕੂਲੇਸ਼ਨ ਦੇ ਵਿੱਚ ਆਉਂਦੇ ਹੋ, ਦੋ ਸੌ ਲੱਖ ਕਰੋੜ ਕਰਜ਼ਾ ਹਿੰਦੁਸਤਾਨ ਦੇ ਸਿਰ ਹੋ ਗਿਆ। ਪਰ ਦੋਸਤੋ, ਇਹ ਦੱਸੋ ਤਾਂ ਸਹੀ, ਕਿੱਥੇ ਡਿਵੈਲਪਮੈਂਟ ਹੋਈ ਹੈ? ਕਿਹਨੂੰ ਰੁਜ਼ਗਾਰ ਮਿਲੇ ਨੇ? ਕਿੱਥੇ ਕੋਈ ਡਿਵੈਲਪਮੈਂਟ ਦੇ ਵਿੱਚ ਸੜਕਾਂ ਬਣੀਆਂ? ਜੇ ਵੇਚੋ ਫਰੋਖਤ ਹੋਈ ਹੈ, ਸਾਡੇ ਅਦਾਰੇ ਵੇਚ ਦਿੱਤੇ ਗਏ, ਪਰ ਕਿਸੇ ਨੇ ਆਵਾਜ਼ ਨਹੀਂ ਉਠਾਈ। ਤਾਂ ਫੇਰੀ ਹੋਈ ਇਹਨਾਂ ਸੜਕਾਂ ਦੇ ਪ੍ਰੋਟੈਸਟ ਲਈ ਲੋਕ ਸਾਰੇ ਦੇ ਸਾਰਾ ਹਿੰਦੁਸਤਾਨ ਸੜਕਾਂ ਤੇ ਆ ਜਾਊਗਾ। ਇਹ ਉਹਦੇ ਧਿਆਨ ਵਿੱਚ ਲਾਉਣਾ ਚਾਹੁੰਦਾ ਵੀ ਪ੍ਰੋਟੈਸਟ ਦੇ ਵਿੱਚ ਦੁਨੀਆ ਖੜੀ ਹੈ। ਇਸ ਨੂੰ ਸੋਚਣ ਸਮਝਣ ਦੀ ਲੋੜ ਹੈ। ਅੱਜ ਜਿੰਨੇ ਮਤਲਬ ਕਿ ਪੜ੍ਹੇ ਲਿਖੇ ਲੋਕ ਨੇ, ਉਹ ਚੰਗੀ ਤਰ੍ਹਾਂ ਬਰੀਕੀ ਨਾਲ ਜੋ ਸੋਚਦੇ ਨੇ, ਪਰ ਜਿਹੜੇ ਘਰਾਂ 'ਚ ਬੈਠੇ ਲੋਕ ਪੜ੍ਹੇ ਲਿਖੇ, ਉਹ ਇਹ ਸੋਚਣਗੇ ਵੀ ਗਰਮੀ ਬਹੁਤ ਹੈ, ਵੋਟ ਪਾਉਣ ਨਹੀਂ ਜਾਣਾ। ਇਹਦੇ ਵਿਰੋਧ ਵਿੱਚ ਆਪਣੀ ਛਤਰੀ ਦਾ ਛੱਤਾ ਤਾਣ ਕੇ ਵੋਟ ਪਾਉਣ ਲਈ ਜਾਓ ਦੋਸਤੋ। ਜ਼ਰੂਰ ਇਹਦੇ ਵਿਰੋਧ ਵਿੱਚ ਵੋਟ ਪਾਓ, ਜ਼ਰੂਰ ਇਹਨੂੰ ਹਰਾਓ, ਇਹਦੀ ਪਾਰਟੀ ਨੂੰ ਹਰਾਓ। ਇਹ ਦੇਸ਼ ਧਰੋਹੀ ਆ, ਇਹ ਡਕੈਤੀ ਕਰਦੇ ਨੇ, ਮਤਲਬ ਜਿਹੜੇ ਲੋਕ ਹੇਰਾ ਫੇਰੀ ਵਾਲੇ ਨੇ। ਮਹਾਰਾਜੇ ਪਟਿਆਲੇ ਦੀ ਗੱਲ ਆਉਂਦੀ ਹੈ, ਉਹ ਛੋਟੀ ਜਿਹੀ ਗੱਲ ਸੀ ਜਿਹੜੀ ਪਿੱਛੇ ਡਰ ਗਿਆ। ਇਹਦੇ ਲੜਕੇ ਤੇ ਫੇਮਾ ਕਾਨੂੰਨ ਲਾਗੂ ਸੀ, ਜਾਂ ਤਾਂ ਉਹਨੂੰ ਬਰੀ ਕਰਾ ਲੈਂਦਾ, ਜੇ ਬਰੀ ਵੀ ਨਹੀਂ ਕਰਾ ਸਕਿਆ, ਉਹਨਾਂ ਦੀ ਝੋਲੀ 'ਚ ਗਿਰਨ ਦੀ ਲੋੜ ਨਹੀਂ ਸੀ, ਆਪਣੇ ਘਰੇ ਬੈਠ ਕੇ ਇਹਨੂੰ ਵੋਟਾਂ ਦਿੰਦੇ ਸੀ, ਪਰ ਉਹ ਪਰਵਾਹ ਨਹੀਂ ਕਰਦੇ ਲੋਕ, ਇਹਦੇ ਵਿਰੋਧ ਵਿੱਚ ਵੋਟਾਂ ਪਾਉਣਗੇ। ਦੋਸਤੋ, ਜੇ ਕਿਸੇ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ ਵੀ ਅਸੀਂ ਦੇਖਦੇ ਵੀ ਕਿਹੜਾ ਪਾਣੀ ਫਾਲਤੂ ਹੋਇਆ ਹੋਇਆ। ਇਸ ਕਰਕੇ ਦੋਸਤੋ, ਸੰਯੁਕਤ ਮੋਰਚਾ ਜਿੰਦਾਬਾਦ।
ਹਾਂ, ਹੁਣ ਸਾਡੇ ਚ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਦਫਾ ਕਰੋ। ਈਡੀ ਤੋਂ ਡਰਦੀ ਬੀਜੇਪੀ ਦੀ ਝੋਲੀ ਬੈਠਣ ਵਾਲੀ ਰਾਣੀ ਹਾਏ ਹਾਏ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਨਾਦਰਸ਼ਾਹੀ ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਦੀ ਤਾਨਾਸ਼ਾਹੀ ਨਹੀਂ ਚਲੇਗੀ, ਬੀਜੇਪੀ ਦੀ ਤਾਨਾਸ਼ਾਹੀ ਨਹੀਂ ਚਲੇਗੀ।
ਜੇ ਦੁੱਖ ਦੀ ਗੱਲ ਕਰੀਏ ਤਾਂ ਲਾਜ਼ਮੀ ਆ, ਸਾਡੇ ਦੇਸ਼ ਭਗਤਾਂ ਨੇ ਜਦੋਂ ਦੇਸ਼ ਨੂੰ ਆਜ਼ਾਦ, ਕਿਸਾਨ ਇਕੱਲੇ ਆਪਣੇ ਫਸਲਾਂ ਤੇ ਜ਼ਮੀਨਾਂ ਲਈ ਵਿਰੋਧ ਨਹੀਂ ਕਰ ਰਹੇ, ਇਹ ਸਮੁੱਚੇ ਲੋਕਾਂ ਦੇ ਲਈ ਇਹ ਜਿਹੜਾ ਵਿਰੋਧ ਆ ਉਹ ਕਰ ਰਹੇ ਨੇ।